ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਕੇਸ ਆ, ਦੁਬਾਰਾ ਰੌਸ਼ਨੀ ਦੇ ਵਿੱਚ ਆਇਆ। ਉਹਦੀ ਜਿਹੜੀ ਵਜ੍ਹਾ ਆ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਪੰਜਾਬ ਦੇ ਐਡਵੋਕੇਟ ਜਨਰਲ ਨੇ ਗੁਰਮਿੰਦਰ ਸਿੰਘ, ਉਹਨਾਂ ਦੇ ਵੱਲੋਂ ਜਿਹੜਾ ਇੱਕ ਬਿਆਨ ਦਿੱਤਾ ਗਿਆ। ਇਹ ਜਿਹੜਾ ਇਹਨਾਂ ਨੇ ਬਿਆਨ ਦਿੱਤਾ, ਇਹ ਇਸ ਸੰਬੰਧ ਦੇ ਵਿੱਚ ਦਿੱਤਾ ਕਿ ਬੀਤੇ ਦਿਨਾਂ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਇੱਕ ਆਪਣਾ ਰੋਡ ਆ ਜੀ, ਇਹ ਸੁਖਨਾ ਲੇਕ ਟੂ ਨਿਆ ਗਾਉਂ ਚੰਡੀਗੜ੍ਹ ਦੇ ਵਿੱਚ ਇੱਕ ਰੋਡ ਆ, ਇਹ 500 ਮੀਟਰ ਦੀ ਸੜਕ ਹੈ ਇੱਕ। ਇਹਨੂੰ ਕਾਫੀ ਲੰਬੇ ਸਮੇਂ ਤੋਂ, ਕਈ ਦਹਾਕਿਆਂ ਤੋਂ ਇਹਨੂੰ ਬੰਦ ਕੀਤਾ ਗਿਆ। ਇਹਨੂੰ ਜਿਹੜਾ ਬੀਤੇ ਦਿਨਾਂ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿਹਾ ਸੀਗਾ ਕਿ ਤੁਸੀਂ ਇਹਨੂੰ ਟ੍ਰਾਇਲ ਬੇਸਿਸ ਤੇ 1 ਮਈ ਤੋਂ ਖੋਲ੍ਹ ਦਿਓ, ਜਦ ਕਿ ਇਹਦੇ ਖਿਲਾਫ ਪੰਜਾਬ ਗਵਰਨਮੈਂਟ ਜਿਹੜੀ ਆ ਉਹ ਸੁਪਰੀਮ ਕੋਰਟ ਜਾਂਦੀ ਆ ਤੇ ਹੁਣ ਸੁਪਰੀਮ ਕੋਰਟ ਨੇ ਇਸ ਹੁਕਮ ਨੂੰ ਸਟੇ ਕਰ ਦਿੱਤਾ ਆ। ਜਿਹੜੇ ਆ ਜਸਟਿਸ ਸੰਜੀਵ ਖੰਨਾ ਤੇ ਦੀਪਾਂਕਰ ਦੱਤਾ, ਉਹਨਾਂ ਦੇ ਜਿਹੜਾ ਬੈਂਚ ਦੇ ਵੱਲੋਂ ਇਹ ਕੇਸ ਸੁਣਿਆ ਜਾ ਰਿਹਾ, ਜਿੱਥੇ ਇਹ ਗੱਲ ਸਾਹਮਣੇ ਆਈ ਆ ਕਿ ਦੋਵੇਂ ਸੈਂਟਰ ਤੇ ਪੰਜਾਬ ਗਵਰਨਮੈਂਟ ਦੋਵੇਂ ਇਸ ਰੋਡ ਨੂੰ ਖੋਲ੍ਹਣ ਦੀ ਵਿਰੋਧਤਾ ਦੇ ਵਿੱਚ ਨੇ। ਜਿਵੇਂ ਤੁਹਾਨੂੰ ਦੱਸਿਆ ਕਿ 1980ਵੀਆਂ ਦੇ ਵਿੱਚ ਇਹ ਥ੍ਰੈਟ ਪਰਸੈਪਸ਼ਨ ਦੇ ਚੱਲਦਿਆਂ ਇਹਨੂੰ ਜਿਹੜਾ ਉਦੋਂ ਤੋਂ ਬੰਦ ਕੀਤਾ ਹੋਇਆ, ਸੋ 1980 ਦਾ ਬੰਦ ਆ। ਸੋ ਹੁਣ ਇਹ ਚਲੋ ਇਹਦੇ ਵਿੱਚ ਇੱਕ ਤਾਂ ਇਹ ਗੱਲ ਆਈ ਆ ਕਿ ਜਿਹੜੇ ਇਹ ਗੁਰਮਿੰਦਰ ਸਿੰਘ ਨੇ ਪੰਜਾਬ ਦੇ ਐਡਵੋਕੇਟ ਜਨਰਲ, ਇਹਨਾਂ ਨੇ ਕਿਹਾ ਕਿ ਮੂਸੇਵਾਲਾ ਦੀ ਸਿਕਿਉਰਿਟੀ ਘਟਾਉਣ ਤੋਂ 2 ਦਿਨ ਬਾਅਦ ਉਹਨਾਂ ਦੀ ਮੌਤ ਹੋ ਗਈ ਸੀਗੀ। ਇਹਦੇ ਵਿੱਚ ਨਾਲ ਦੀ ਨਾਲ ਇਹਨਾਂ ਨੇ ਇੱਕ ਜਿਹੜਾ ਹੋਰ ਰੀਜ਼ਨ ਇਹ ਵੀ ਦਿੱਤਾ ਆ ਕਿ ਜਿਹੜਾ ਆਪਣਾ ਇਹ ਇੱਕ ਅਟੈਕ ਹੋਇਆ ਸੀਗਾ ਹਨਾ ਪੁਲਿਸ ਇੰਟੈਲੀਜੈਂਸ ਹੈੱਡਕੁਆਰਟਰਸ ਦੇ ਉੱਤੇ 2022 ਦੇ ਵਿੱਚ, ਕਿ ਇਹ ਦੋ ਇਹਨਾਂ ਨੇ ਵਜ੍ਹਾ ਦਿੱਤੀਆਂ ਕਿ ਜਿਹਦੇ ਚੱਲਦੇ ਇਹਨਾਂ ਦਾ ਇਹ ਕਹਿਣਾ ਕਿ ਇਹ ਜਿਹੜਾ ਰੋਡ ਆ ਇਹਨੂੰ ਨਹੀਂ ਖੋਲ੍ਹਿਆ ਜਾਣਾ ਚਾਹੀਦਾ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ। ਇਹਨਾਂ ਨੇ ਇਹ ਜਿਹੜੇ ਆ ਦੋ ਬਿਆਨ ਦਿੱਤੇ ਨੇ। ਸੋ ਇਹ ਹੁਣ ਜਿਹੜਾ ਇੱਥੇ ਇਹ ਗੱਲ ਉੱਠਦੀ ਹੈ ਇੱਕ ਤਾਂ ਵੀ ਤੁਸੀਂ ਪੰਜਾਬ ਨੂੰ ਕੀ ਇੱਕ ਸਿਕਿਉਰਿਟੀ ਸਟੇਟ ਬਣਾ ਕੇ ਚਲਾਉਣਾ ਚਾਹੁੰਦੇ ਹੋ, ਜੇਕਰ 1980 ਦੇ ਵਿੱਚ ਜੇ ਹੁਣ ਦੇ ਵਿੱਚ ਤੁਹਾਨੂੰ ਕੋਈ ਫਰਕ ਨਹੀਂ ਲੱਗਦਾ। ਦੂਜੀ ਗੱਲ, ਭਗਵੰਤ ਮਾਨ ਸਾਹਿਬ ਦੀ ਜਿਹੜੀ ਰੈਜ਼ੀਡੈਂਸ ਦੀ ਇਹ ਆਪਾਂ ਗੱਲ ਕਰ ਰਹੇ ਹਾਂ, ਤੇ ਭਗਵੰਤ ਮਾਨ ਸਾਹਿਬ ਕੌਣ ਨੇ ਜਿਹੜੇ ਕਹਿੰਦੇ ਨੇ ਕਿ ਜਦੋਂ ਮੈਨੂੰ ਮੁੰਡਿਆਂ ਨੇ ਮੇਰੀ ਕਾਰ ਹੱਥ ਦੇ ਕੇ ਰੋਕੀ ਤੇ ਉਹਨਾਂ ਨੇ ਕਿਹਾ ਵੀ ਬਾਕੀ ਗੱਲਾਂ ਤਾਂ ਛੱਡੋ ਯਾਰ, ਸਾਨੂੰ ਤਾਂ ਇਸੇ ਗੱਲ ਦਾ ਬੜਾ ਮਾਣ ਆ ਕਿ ਅਸੀਂ ਮੁੱਖ ਮੰਤਰੀ ਦੀ ਕਾਰ ਨੂੰ ਹੱਥ ਦੇ ਕੇ ਰੋਕ ਸਕਦੇ ਹਾਂ। ਸੋ ਇੱਕ ਤਾਂ ਗੱਲਾਂ ਤਾਂ ਮਾਨ ਸਾਹਿਬ ਇਸ ਤਰੀਕੇ ਦੀਆਂ ਕਰਦੇ ਨੇ, ਪਰ ਕੀ ਤੁਹਾਨੂੰ ਸੁਰੱਖਿਆ ਨੂੰ ਲੈ ਕੇ ਇੰਨਾ ਡਰ ਫਿਰ ਕਿਉਂ ਹੈ?
ਕਿ ਇੱਕ 500 ਮੀਟਰ ਦੀ ਸੜਕ ਜਿਹੜੀ ਤੁਹਾਡੇ ਘਰ ਦੇ ਬਾਹਰ ਦੀ ਗੁਜ਼ਰਦੀ ਹੈ, ਜਿਹਦੇ ਬੰਦ ਹੋਣ ਦੇ ਚੱਲਦਿਆਂ ਮਕਾਮੀ ਲੋਕਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਉਸੇ ਤਰ੍ਹਾਂ ਜਿਵੇਂ ਕਿਸੇ ਲੀਡਰ ਦੇ ਰੂਟ ਲੱਗਣ ਤੇ ਜਾਂ ਜਦੋਂ ਕੋਈ ਮੁੱਖ ਮੰਤਰੀ ਜਾਂ ਕੋਈ ਵੀ ਆਗੂ ਲੰਘਦਾ, ਜਿਹਦੇ ਚੱਲਦਿਆਂ ਸੜਕਾਂ ਬੰਦ ਹੁੰਦੀਆਂ, ਜਿਵੇਂ ਉਦੋਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ, ਉਸੇ ਤਰੀਕੇ ਨਾਲ ਹੁਣ ਆਉਂਦੀਆਂ ਹੋਣਗੀਆਂ। ਇਹਨੂੰ ਤੁਸੀਂ ਖੋਲ੍ਹਣ ਨੂੰ ਤਿਆਰ ਨਹੀਂ।
ਵੈਸੇ ਟੂ ਬੀ ਵੈਰੀ ਓਨੈਸਟ, ਬਿਲਕੁਲ ਜਿਹੜੇ ਥ੍ਰੈਟ ਪਰਸੈਪਸ਼ਨਸ ਹੁੰਦੇ ਨੇ ਜਾਂ ਜਿਹੜੀਆਂ ਕੋਈ ਵੀ ਏਜੰਸੀਜ਼ ਹੁੰਦੀਆਂ, ਉਹ ਆਪਣੇ ਹਿਸਾਬ ਨਾਲ ਕੰਮ ਕਰਦੀਆਂ। ਉਹਨਾਂ ਨੇ ਦੇਖਣਾ ਹੁੰਦਾ ਕਿ ਉਹਨਾਂ ਨੂੰ ਕਿੱਦਾਂ ਸੁਰੱਖਿਆ ਕਰਨ ਦੇ ਲਈ ਕਿਹੜੀ ਜਗ੍ਹਾ ਈਜ਼ੀ ਆ, ਕਿਹੜੀ ਕਿੱਦਾਂ ਉਹਨਾਂ ਨੇ ਕਰਨਾ, ਓਬਵੀਅਸਲੀ ਉਹਨਾਂ ਤੇ ਹੋਣਾ ਚਾਹੀਦਾ। ਪਰ ਫਿਰ ਸਿਆਸਤਦਾਨਾਂ ਨੂੰ ਬਿਆਨ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ। ਜਦੋਂ ਤੁਸੀਂ ਪਹਿਲਾਂ ਆਪੋਜੀਸ਼ਨ ਦੇ ਵਿੱਚ ਹੋ ਕੇ ਏਡੇ ਵੱਡੇ ਵੱਡੇ ਬਿਆਨ ਦੇ ਕੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਵਧਾਉਂਦੇ ਆ ਨਾ, ਜਦੋਂ ਤੁਸੀਂ ਖੁਦ ਆਪਣੇ ਵਿਰੋਧੀਆਂ ਬਾਰੇ ਇਹ ਕਹਿੰਦੇ ਆ ਕਿ ਜਿਹੜੇ ਅਕਾਲੀ ਦਲ ਵਾਲੇ ਆ ਜਾਂ ਜਿਹੜੇ ਕੈਪਟਨ ਹੋਣੀ ਆ, ਇਹ ਮਾਰਦੇ ਹੂਟਰ ਇੰਨੀਆਂ ਇੰਨੀਆਂ ਗੱਡੀਆਂ ਲੈ ਕੇ ਲੰਘ ਜਾਂਦੇ ਆ, ਜੇਕਰ ਇਹਨਾਂ ਨੂੰ ਡਰ ਆ ਤਾਂ ਕੋਈ ਹੋਰ ਕੰਮ ਕਰ ਲੈਣ, ਇਹ ਆਟਾ ਚੱਕੀ ਖੋਲ ਲੈਣ। ਇਹ ਗੱਲਾਂ ਅਸੀਂ ਤਾਂ ਨਹੀਂ ਕਹਿੰਦੇ ਸੀ, ਇਹ ਤਾਂ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਸੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀ। ਤੇ ਜੇਕਰ ਹੁਣ ਤੁਸੀਂ ਸੁਰੱਖਿਆ ਨੂੰ ਐਡਾ ਹੀ ਵੱਡਾ ਮਸਲਾ ਬਣਾਇਆ ਕਿ ਇੱਕ ਤਾਂ ਤੁਸੀਂ ਖੁਦ ਇਹ ਗੱਲ ਮੰਨਦੇ ਹੋ, ਇੱਥੇ ਸਭ ਤੋਂ ਵੱਡੀ ਗੱਲ ਇਹ ਆ, ਇਹ ਆਪੋਜੀਸ਼ਨ ਲੀਡਰਾਂ ਨੇ ਗੱਲ ਉਠਾਈ ਵੀ ਆ ਕਿ ਹੁਣ ਤਾਂ ਤੁਸੀਂ ਖੁਦ ਮੰਨ ਰਹੇ ਹੋ ਕਿ ਮੂਸੇਵਾਲਾ ਦੀ ਸਿਕਿਉਰਿਟੀ ਘਟਾਉਣ ਦੇ 2 ਦਿਨ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ, ਤੇ ਫਿਰ ਇਹਦੇ ਉੱਤੇ ਤੁਸੀਂ ਕੀ ਕੀਤਾ? ਉਹਨਾਂ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਸੀਗੀ ਸਿਕਿਉਰਿਟੀ ਨੂੰ ਲੈ ਕੇ, ਜਿਹੜੀ ਮੂਸੇਵਾਲਾ ਦੀ ਥ੍ਰੈਟ ਪਰਸੈਪਸ਼ਨ ਸੀਗੀ ਕਿ ਉਹਨਾਂ ਨੂੰ ਕੀ ਥ੍ਰੈਟ ਹੈ ਉਹਨਾਂ ਦੀ ਜਾਨ ਦੇ ਉੱਤੇ, ਉਹਦੇ ਬਾਰੇ ਕਿਉਂ ਨਹੀਂ ਸੋਚਿਆ ਗਿਆ? ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਉਹਨੂੰ ਲੀਕ ਕਿਸ ਨੇ ਕੀਤਾ, ਕਿਉਂ ਨਹੀਂ ਉਹਦੇ ਤੇ ਹਜੇ ਤੱਕ ਕੋਈ ਕਾਰਵਾਈ ਹੋ ਰਹੀ? ਸੋ ਇਹ ਸਾਰੇ ਸਵਾਲਾਂ ਦਾ ਜਿਹੜਾ ਪੰਜਾਬ ਸਰਕਾਰ ਨੂੰ ਸਾਹਮਣਾ ਕਰਨਾ ਪੈ ਰਿਹਾ। ਸੋ ਖੈਰ, ਇਹ ਜਿਹੜਾ ਇਹਨਾਂ ਵਿਸ਼ਿਆਂ ਦੇ ਉੱਤੇ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ ਜੀ। ਤੁਸੀਂ ਆਪਣੀ ਕੋਈ ਵੀ ਪ੍ਰਤੀਕਿਰਿਆ ਹੋਈ ਤਾਂ ਕਮੈਂਟ ਦੇ ਕੇ ਸਾਨੂੰ ਜ਼ਰੂਰ ਦੱਸਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ ਤੇ ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।